ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਅੱਜ ਦੇ ਇਸ ਸ਼ੋਅ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਸੰਬੰਧੀ ਗੱਲਬਾਤ ਕਰਾਂਗੇ। ਫਿਰ ਆਪਾਂ ਪੰਜਾਬ ਪੁਲਿਸ ਨੇ ਜਾਂ ਚੰਡੀਗੜ੍ਹ ਪੁਲਿਸ ਨੇ ਜਿਹੜੀ ਇੱਕ ਅੱਧੇ ਦਿਨ ਦੇ ਵਿੱਚ ਡਰੱਗ ਫੜੀ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਤੀਸਰਾ ਜਿਹੜਾ ਸਬਜੈਕਟ ਹੈ, ਉਹ ਹੜ੍ਹਾਂ ਨਾਲ ਕੀ ਨੁਕਸਾਨ ਹੋ ਰਿਹਾ ਹੈ ਜਾਂ ਉਹਨਾਂ ਦਾ ਸਟੇਟਸ ਇਸ ਵੇਲੇ ਕੀ ਆ ਔਰ ਉਹਦੇ ਵਿੱਚ ਕੀ ਕੀ ਯਤਨ ਕੀਤੇ ਜਾ ਰਹੇ ਆ ਕਿ ਲੋੜਵੰਦ ਲੋਕਾਂ ਤੱਕ ਜਿਹੜੀ ਸਹਾਇਤਾ ਆ ਉਹ ਪਹੁੰਚ ਸਕੇ। ਔਰ ਲਾਸਟ ਦੇ ਵਿੱਚ ਆਪਾਂ ਜਿਸ ਮੁੰਡੇ ਨੇ, ਹਰਜਿੰਦਰ ਸਿੰਘ ਨੇ ਇੱਕ ਫਲੋਰੀਡਾ ਦੇ ਵਿੱਚ ਇੱਕ ਟਰੱਕ ਦਾ ਐਕਸੀਡੈਂਟ ਕੀਤਾ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਸੰਬੰਧੀ ਗੱਲਬਾਤ ਜਿਹੜੀ ਉਹ ਕਰਦੇ ਹਾਂ। ਜਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਇੱਕ ਹੁਕਮ ਚਾੜ੍ਹ ਕੇ ਇਹ ਕਿਹਾ ਆ ਕਿ 11 ਲੱਖ ਲੋਕਾਂ ਦੇ ਰਾਸ਼ਨ ਕਾਰਡ ਜਿਹੜੇ ਆ ਉਹ ਆਪਣੇ ਸਟੇਟ ਦੇ ਵਿੱਚੋਂ ਕੱਟ ਦਿੱਤੇ ਜਾਣ। ਉਹਨਾਂ ਦੇ ਕਹਿਣ ਮੁਤਾਬਕ ਕਿ ਇਹ ਜਿਹੜੇ ਰਾਸ਼ਨ ਕਾਰਡ ਆ ਉਹ ਜੇ ਉਹਨਾਂ ਬੰਦਿਆਂ ਕੋਲ ਆ ਜਾਂ ਉਹਨਾਂ ਪਰਿਵਾਰਾਂ ਦੇ ਕੋਲ ਆ ਜਿਹੜੇ ਕੁਆਲੀਫਾਈ ਨਹੀਂ ਕਰਦੇ ਜਾਂ ਡਿਜ਼ਰਵ ਨਹੀਂ ਕਰਦੇ। ਸੋ ਇਹ ਉਸੇ ਸਬੰਧ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਬਾਰੇ ਉਹਨਾਂ ਨੇ ਕਿਹਾ ਆ ਵੀ ਅਸੀਂ ਜਿਹੜੀ ਇਹਦੀ ਵੈਰੀਫਿਕੇਸ਼ਨ ਹੈ, ਬਹੁਤ ਸਾਰੇ ਕਾਰਡਾਂ ਦੀ ਵੈਰੀਫਿਕੇਸ਼ਨ ਅਸੀਂ ਆਲਰੇਡੀ ਕਰ ਚੁੱਕੇ ਹਾਂ। 1 ਕਰੋੜ ਤੇ 29 ਲੱਖ ਕਾਰਡ ਜਿਹੜੇ ਆ, ਮਾਨ ਸਾਹਿਬ ਨੇ ਦੱਸਿਆ ਵੀ ਅਸੀਂ ਇਹਨਾਂ ਕਾਰਡਾਂ ਦੀ ਜਿਹੜੀ ਵੈਰੀਫਿਕੇਸ਼ਨ ਹੈ ਉਹ ਕਰ ਚੁੱਕੇ ਹਾਂ। ਜਦੋਂ ਪਤਾ ਲੱਗਾ ਆ ਕਿ ਇਹ ਕਾਰਡ ਜਿਹੜੇ ਆ ਸਾਰੇ ਦੇ ਸਾਰੇ ਉਹਨਾਂ ਜਾਇਜ਼ ਪਰਿਵਾਰਾਂ ਦੇ ਕੋਲ ਹੈ ਜਿਨ੍ਹਾਂ ਦਾ ਹੱਕ ਬਣਦਾ ਹੈ। ਲੇਕਿਨ ਜਿਹੜਾ ਸੈਂਟਰ ਸਰਕਾਰ ਹੈ ਉਹ ਇਸ ਗੱਲ ਤੇ ਤੁਲਿਆ ਹੋਇਆ ਆ ਕਿ ਇਹਨਾਂ ਰਾਸ਼ਨ ਕਾਰਡਾਂ ਨੂੰ ਕੱਟ ਦਿੱਤਾ ਜਾਵੇ ਔਰ ਜੇਕਰ ਇਹ ਕਾਰਡ ਕੱਟਦੇ ਵੀ ਆ ਤਾਂ ਇਹਦੇ ਨਾਲ ਲੱਖਾਂ ਪਰਿਵਾਰਾਂ ਦੇ ਪ੍ਰਭਾਵਿਤ ਹੋਣ ਦੀ ਗੱਲ ਨੂੰ ਸਵੀਕਾਰ ਕਰਨਾ ਪਵੇਗਾ। ਲੇਕਿਨ ਜੇ ਇੰਨੇ ਪਰਿਵਾਰ ਜਿਹੜੇ ਆ ਇਹਨਾਂ ਸਹੂਲਤਾਂ ਤੋਂ ਵਾਂਝੇ ਰਹਿ ਗਏ, ਤਾਂ ਉਹਨਾਂ ਪਰਿਵਾਰਾਂ ਦਾ ਜਿਹੜਾ ਰੋਜ਼ਮੱਰਾ ਦਾ ਗੁਜ਼ਾਰਾ ਆ, ਉਹ ਵੀ ਚੱਲਣਾ ਬਹੁਤ ਮੁਸ਼ਕਲ ਹੋ ਜਾਵੇਗਾ। ਸੋ ਜਿਹੜਾ ਵੀ ਸਰਕਾਰ ਨੇ ਇਹ ਹੁਕਮ ਚਾੜ੍ਹਿਆ ਆ, ਬੇਸ਼ੱਕ ਪੰਜਾਬ ਸਰਕਾਰ ਨੇ 6 ਮਹੀਨੇ ਦਾ ਸਮਾਂ ਕੇਂਦਰ ਕੋਲੋਂ ਹੋਰ ਮੰਗਿਆ ਆ ਬਈ ਉਹ 6 ਮਹੀਨੇ ਦੇ ਵਿੱਚ ਵਿੱਚ ਜਿੰਨੇ ਵੀ ਕਾਰਡ ਹੋਰ ਵੈਰੀਫਾਈ ਕਰਨ ਵਾਲੇ ਆ, ਉਹਨਾਂ ਨੂੰ ਵੈਰੀਫਾਈ ਕਰਕੇ 6 ਮਹੀਨੇ ਦੇ ਵਿੱਚ ਵਿੱਚ ਕੇਂਦਰ ਸਰਕਾਰ ਨੂੰ ਜਿਹੜੀ ਆ ਉਹ ਰਿਪੋਰਟ ਦੇਣਗੇ। ਉਹ ਮਾਨ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਉਹਨਾਂ ਨੇ ਇਹ ਵੀ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਇੱਕ ਯੋਜਨਾ ਆ, ਪ੍ਰਧਾਨ ਮੰਤਰੀ ਆਵਾਸ ਯੋਜਨਾ। ਇਹ ਯੋਜਨਾ ਤਾਂ ਹੈ ਉਹਨਾਂ ਦੇ ਕਹਿਣ ਮੁਤਾਬਕ, ਲੇਕਿਨ ਇਹ ਉਹਨਾਂ ਬੰਦਿਆਂ ਤੱਕ ਹੀ, ਉਹਨਾਂ ਪਰਿਵਾਰਾਂ ਤੱਕ ਹੀ ਇਹਦਾ ਲਾਭ ਪਹੁੰਚ ਸਕਦਾ ਆ ਕਿ ਜਿਹੜੇ ਇਹਦੇ ਯੋਗ ਹੋਣ। ਹੁਣ ਜਿੱਥੋਂ ਤੱਕ ਕੁਆਲੀਫਿਕੇਸ਼ਨ ਦਾ ਮਤਲਬ ਆ ਜਾਂ ਯੋਗਤਾ ਦਾ ਮਤਲਬ ਆ, ਉੱਥੇ ਜਿਸ ਪਰਿਵਾਰ ਕੋਲ ਇਹ ਕੋਈ ਸਕੂਟਰ ਹੈ ਜਾਂ ਕਾਰ ਹੈ ਜਾਂ 2.5 ਏਕੜ ਦੀ ਉਹਦੀ ਜ਼ਮੀਨ ਹੈ, ਉਸ ਪਰਿਵਾਰ ਨੂੰ ਇਸ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਕੋਈ ਫਾਇਦਾ ਮਿਲ ਸਕਣਾ ਬਹੁਤ ਮੁਸ਼ਕਲ ਹੈ। ਸੋ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਅੱਜ ਇੰਨਾ ਕੁ ਸਹੂਲਤ ਜਿਹੜੀ ਆ ਹਰ ਇੱਕ ਪਰਿਵਾਰ ਕੋਲ ਹੁੰਦੀ ਆ, ਹਰ ਇੱਕ ਪਰਿਵਾਰ ਜਿਹੜਾ ਇੱਕ ਸਕੂਟਰ ਰੱਖਦਾ ਆ, ਉਹਨਾਂ ਕੋਲੋਂ ਕੋਈ ਨਾ ਕੋਈ ਨੌਕਰੀ ਪੇਸ਼ੇ ਵਾਲੇ ਵੀ ਹੁੰਦੇ ਆ। ਔਰ ਉਹਨਾਂ ਦਾ ਕਹਿਣਾ ਸੀ ਵੀ ਜੇ ਪਰਿਵਾਰ ਦਾ ਇੱਕ ਜੀਅ ਜਿਹੜਾ ਮੇਨ ਜੀਅ ਹੁੰਦਾ ਆ, ਪਰਿਵਾਰ ਦਾ ਮੁਖੀਆ ਹੁੰਦਾ ਆ, ਜੇਕਰ ਉਹ ਸਰਕਾਰੀ ਨੌਕਰੀ ਕਰਦਾ ਆ, ਉਹ ਕੱਲ੍ਹ ਨੂੰ ਆਪਣੇ ਬਾਲ ਬੱਚੇ ਲੈ ਕੇ ਕਿਸੇ ਸ਼ਹਿਰ ਵਿੱਚ ਵਸ ਜਾਂਦਾ ਆ, ਤਾਂ ਜਿਹੜਾ ਬਾਕੀ ਦਾ ਪਰਿਵਾਰ ਪਿੱਛੇ ਰਹਿ ਜਾਂਦਾ ਆ, ਉਹਨੂੰ ਸਹੂਲਤਾਂ ਤੋਂ ਵਾਂਝਿਆ ਰਹਿਣਾ ਪਵੇਗਾ। ਜੇਕਰ ਕਿਸੇ ਸਕੀਮ ਦਾ ਲੋਕਾਂ ਨੂੰ ਫਾਇਦਾ ਹੀ ਨਹੀਂ ਹੋਣਾ, ਤਾਂ ਫਿਰ ਉਸ ਸਕੀਮ ਦੇ ਚਲਾਉਣ ਦਾ ਜਾਂ ਉਸ ਸਕੀਮ ਨੂੰ ਲਾਗੂ ਕਰਨ ਦਾ ਵੀ ਕੋਈ ਫਾਇਦਾ ਜਿਹੜਾ ਉਹ ਨਹੀਂ ਹੋ ਸਕਦਾ। ਔਰ ਦੂਸਰੀ ਗੱਲ ਜਿਹੜੀ ਆਪਾਂ ਕਰਨ ਜਾ ਰਹੇ ਹਾਂ ਕਿ ਪੰਜਾਬ ਪੁਲਿਸ ਔਰ ਚੰਡੀਗੜ੍ਹ ਪੁਲਿਸ ਨੇ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਕੁਝ ਜਿਹੜੀ ਡਰੱਗ ਆ, ਇਲੀਗਲ ਡਰੱਗ ਆ, ਉਹ ਬਰਾਮਦ ਕੀਤੀ ਹੈ। ਜਿਸ ਤਰ੍ਹਾਂ ਬਾਰਡਰ ਦੇ ਵਿੱਚ, ਕ੍ਰਾਸ ਬਾਰਡਰ ਜਿਹੜਾ ਘਰਿੰਡਾ ਹਲਕਾ ਆ, ਬੜਾ ਮਸ਼ਹੂਰ ਤੇ ਬਦਨਾਮ ਹਲਕਾ ਆ ਇਹ ਸਮਗਲਿੰਗ ਦੇ ਕੰਮ ਦੇ ਲਈ, ਉਹ 1 ਤੇ 800 ਗ੍ਰਾਮ ਜਿਹੜੀ ਹੈਰੋਇਨ ਹੈ, ਉੱਥੋਂ ਫੜੀ ਗਈ ਹੈ, ਔਰ ਜਿਹਦੀ ਕੀਮਤ ਕਰੋੜਾਂ ਰੁਪਏ ਵਿੱਚ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਚੰਡੀਗੜ੍ਹ ਦੀ ਜਿਹੜੀ ਪੁਲਿਸ ਹੈ, ਕ੍ਰਾਈਮ ਬ੍ਰਾਂਚ ਨੇ ਵੀ ਡਰੱਗ ਜਿਹੜੀ ਆ 1.25 ਕਰੋੜ ਰੁਪਏ ਦੀ ਬਰਾਮਦ ਕੀਤੀ ਆ। ਔਰ ਚੰਡੀਗੜ੍ਹ ਦਾ ਜਿਹੜੀ ਪੁਲਿਸ ਹੈ, ਉਹਦਾ ਜਿਹੜਾ ਸਾਈਬਰ ਕ੍ਰਾਈਮ ਹੈ, ਉਹਦੇ ਵਿੱਚ ਜਿਹੜੀ ਇੱਕ ਕੋਈ FIR ਦਰਜ ਹੋਏਗੀ, ਉਹਨੂੰ ਬੇਸ ਬਣਾ ਕੇ ਚੰਡੀਗੜ੍ਹ ਪੁਲਿਸ ਨੇ ਇਹ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ ਔਰ ਜਿਹਦੇ ਅਨੁਸਾਰ ਉਹਨਾਂ ਨੇ, ਚੰਡੀਗੜ੍ਹ ਪੁਲਿਸ ਨੇ 54 ਗ੍ਰਾਮ ਕੋਕੀਨ ਜਿਹੜੀ ਆ, ਉਹ ਇੱਕ ਪੂਜਾ ਨਾਂ ਦੀ ਲੜਕੀ ਤੋਂ ਬਰਾਮਦ ਕੀਤੀ ਔਰ 8.28 ਗ੍ਰਾਮ ਕੋਕੀਨ ਵੀ ਉਹਨਾਂ ਨੇ ਸਮਰੀ ਨਾਂ ਦੇ ਕਿਸੇ ਸਮਗਲਰ ਤੋਂ ਫੜੀ ਆ। ਔਰ ਇਸੇ ਤਰ੍ਹਾਂ 8.22 ਜਿਹੜੀ ਆ ਗ੍ਰਾਮ ਕੋਕੀਨ ਹੈ, ਸੌਰੀ, 45.90 ਗ੍ਰਾਮ ਜਿਹੜੀ ਕੋਕੀਨ ਆ, ਉਹ ਉਹਨਾਂ ਨੇ ਮੁਹੰਮਦ ਜੁਨੇਦ ਨਾਮ ਦੇ ਆਦਮੀ ਤੋਂ ਜਾਂ ਸਮਗਲਰ ਤੋਂ ਫੜੀ ਆ ਤੇ 36.04 ਗ੍ਰਾਮ ਹੈਰੋਇਨ ਉਹਨਾਂ ਨੇ ਨਿਹਾਲ ਸਿੰਘ ਤੋਂ ਫੜੀ ਆ ਔਰ 23 ਗ੍ਰਾਮ ਹੈਰੋਇਨ ਸਰਬਜੀਤ ਸਿੰਘ ਤੋਂ ਫੜੀ ਗਈ ਆ ਔਰ 53 ਗ੍ਰਾਮ ਹੈਰੋਇਨ ਉਹਨਾਂ ਨੇ ਕਿਸੇ ਅੰਮ੍ਰਿਤਪਾਲ ਨਾਂ ਦੇ ਵਿਅਕਤੀ ਕੋਲੋਂ ਇਹ ਫੜੀ ਆ, ਬਰਾਮਦ ਕੀਤੀ ਆ। ਮੇਰਾ ਇਹ ਦੱਸਣ ਦਾ ਮਤਲਬ ਇਹ ਸੀਗਾ ਕਿ ਪੰਜਾਬ ਸਰਕਾਰ ਨੇ ਪਹਿਲਾਂ 31 ਮਈ ਨੂੰ, 31 ਮਈ ਦਾ ਇਹ ਟਾਰਗੇਟ ਰੱਖਿਆ ਸੀ ਵੀ 31 ਮਈ ਤੱਕ ਪੰਜਾਬ ਵਿੱਚੋਂ ਸਾਰੇ ਜਿਹੜੇ ਨਸ਼ੇ ਆ, ਉਹ ਬੰਦ ਹੋ ਜਾਣਗੇ। ਚਲੋ, 31 ਮਈ ਦਾ ਵੀ ਸਮਾਂ ਲੰਘ ਗਿਆ, ਹੁਣ ਜੂਨ ਵੀ ਗਈ, ਜੁਲਾਈ ਵੀ ਗਿਆ ਤੇ ਅਗਸਤ ਵੀ ਲਗਭਗ ਅਖੀਰਲੇ ਦਿਨਾਂ ਦੇ ਵਿੱਚ ਹੈ। 3 ਮਹੀਨੇ ਹੋਰ ਬੀਤ ਗਏ ਆ। ਜੇਕਰ ਪੰਜਾਬ ਵਿੱਚੋਂ ਨਸ਼ਾ ਖਤਮ ਹੋ ਰਿਹਾ ਆ ਤਾਂ ਫਿਰ ਇੰਨੀ ਵੱਡੀ ਪੱਧਰ ਦੇ ਉੱਤੇ ਇਹ ਜਿਹੜੀ ਡਰੱਗ ਆ, ਉਹਨੂੰ ਬਰਾਮਦ ਕਿੱਥੋਂ ਕੀਤਾ ਜਾ ਰਿਹਾ? ਕਿਉਂਕਿ ਜਦੋਂ ਨਸ਼ਾ ਘਟੇਗਾ ਤਾਂ ਉਹਦੀ ਸਪਲਾਈ ਵੀ ਘਟਣੀ ਚਾਹੀਦੀ ਆ। ਜੇ ਸਪਲਾਈ ਓਨੀ ਦੀ ਓਨੀ ਆ ਤੇ ਨਸ਼ਾ ਘਟਣ ਵਾਲੀ ਤਾਂ ਕੋਈ ਗੱਲ ਰਹਿ ਨਹੀਂ ਜਾਂਦੀ। ਜ਼ੁਬਾਨੀ ਕਲਾਮੀ ਜੋ ਮਰਜ਼ੀ ਆਪਾਂ ਕਹਿ ਲਈਏ, ਨਸ਼ਾ ਅਜੇ ਜਿਹੜੀ ਘਟਣ ਦੀ ਗੱਲ ਕੀਤੀ ਜਾ ਰਹੀ ਆ, ਉਹ ਭਾਵੇਂ ਸਰਕਾਰੀ ਕਾਗਜ਼ਾਂ ਦੇ ਵਿੱਚ ਤਾਂ ਬੜੀ ਕੋਈ ਹਿਸਾਬ ਦੇ ਨਾਲ ਕੀਤੀ ਗਈ ਹੋਵੇਗੀ, ਪਰ ਅਮਲੀ ਤੌਰ ਤੇ ਜੇ ਇਹਦੇ ਬਾਰੇ ਸੋਚਣਾ ਹੋਵੇ ਜਾਂ ਜੇਕਰ ਤੁਸੀਂ ਗਰਾਊਂਡ ਪੱਧਰ ਤੇ ਇਹਦੀ ਜਾਣਕਾਰੀ ਪ੍ਰਾਪਤ ਕਰਨੀ ਹੋਵੇ ਤਾਂ ਇਹ ਪਤਾ ਲੱਗੇਗਾ ਕਿ ਨਸ਼ਿਆਂ ਦਾ ਜਿਹੜਾ ਰੋਗ ਹੈ, ਅਜੇ ਵੀ ਘਟਿਆ ਨਹੀਂ, ਘਟਣ ਦੇ ਬਾਵਜੂਦ ਵਧਿਆ ਭਾਵੇਂ ਹੋਵੇਗਾ, ਕਿਉਂਕਿ ਬਿਮਾਰੀ ਇੱਕ ਐਸੀ ਬਿਮਾਰੀ ਆ, ਇਹਨੂੰ ਜਲਦੀ ਕੀਤਿਆਂ ਬੰਦ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਬੰਦੇ ਨਸ਼ਈ ਆ ਜਾਂ ਨਸ਼ੇੜੀ ਬਣ ਚੁੱਕੇ ਆ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ। ਔਰ ਕਈ ਬੰਦੇ ਇੱਥੋਂ ਅਸੀਂ ਦੇਖਦੇ ਹਾਂ ਕਿ ਉਹ ਨਸ਼ਾ ਛਕ ਕੇ ਸੜਕਾਂ ਦੇ ਉੱਤੇ ਰੁਲਦੇ ਪਏ ਹੁੰਦੇ ਆ ਔਰ ਲੋਕ ਉਹ ਲੰਘਦੇ ਵੜਦੇ ਉਹਨਾਂ ਦਾ ਤਮਾਸ਼ਾ ਦੇਖ ਰਹੇ ਹੁੰਦੇ ਆ। ਲੇਕਿਨ ਉਹਨਾਂ ਦੀ ਮਜਬੂਰੀ ਇਹ ਆ ਕਿ ਉਹ ਨਸ਼ਿਆਂ ਦੇ ਇੰਨੀ ਆਦੀ ਹੋ ਗਏ ਆ ਕਿ ਉਹ ਨਸ਼ਿਆਂ ਨੂੰ ਜੇ ਚਾਹੁਣ ਤਾਂ ਵੀ ਉਹ ਨਸ਼ਿਆਂ ਦਾ ਸੇਵਨ ਕਰਨਾ ਬੰਦ ਨਹੀਂ ਕਰ ਸਕਦੇ। ਸੋ ਲੋੜ ਇਸ ਗੱਲ ਦੀ ਆ ਕਿ ਜਿਸ ਤਰ੍ਹਾਂ ਅਕਸਰ ਮੇਰੀ ਇਹ ਸੋਚ ਹੈ ਕਿ ਜਿਸ ਤਰ੍ਹਾਂ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਆ ਨਸ਼ਿਆਂ ਨੂੰ ਛੁਡਾਉਣ ਦੇ ਲਈ, ਕੋਈ ਮੰਤਰੀ ਸਾਹਿਬ ਨੇ ਕਹਿੰਦਾ ਸੁਣਿਆ ਸੀ ਕਿ 4500 ਪਿੰਡਾਂ ਨੇ ਨਸ਼ਿਆਂ ਦਾ ਸੇਵਨ ਕਰਨਾ ਬੰਦ ਕਰ ਦਿੱਤਾ ਆ। ਮੈਨੂੰ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਜਾਪਦੀ। ਹਾਂ, ਕਾਗਜ਼ਾਂ ਦੇ ਵਿੱਚ ਜ਼ਰੂਰ ਜਾਂ ਪਿੰਡਾਂ ਵਾਲਿਆਂ ਨੇ ਮਤੇ ਪਾ ਕੇ ਮੰਤਰੀ ਸਾਹਿਬ ਨੂੰ ਦੇ ਦਿੱਤਾ ਹੋਏਗਾ, ਪਰ ਅਮਲੀ ਤੌਰ ਦੇ ਉੱਤੇ ਅਜਿਹਾ ਹੋ ਸਕਣਾ ਬੜਾ ਮੁਸ਼ਕਲ ਹੈ, ਕਿਉਂਕਿ ਇਹ ਜਿਹੜੀ ਬਿਮਾਰੀ ਆ ਇੰਨੀ ਘਰ ਕਰ ਗਈ ਆ ਸਾਡੇ ਸਮਾਜ ਦੇ ਅੰਦਰ ਕਿ ਇਹ ਤੋਂ ਛੁਟਕਾਰਾ ਪਾ ਸਕਣਾ ਜਿਹੜਾ ਆ ਉਹ ਬੜਾ ਮੁਸ਼ਕਲ ਹੈ। ਜੇਕਰ ਅਸੀਂ ਇਹਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਨੂੰ, ਗੈਰ ਕਾਨੂੰਨੀ ਡਰੱਗ ਨੂੰ ਬੰਦ ਕਰਨ ਦੀ ਬਜਾਏ ਜੇਕਰ ਅਸੀਂ ਇਹਨੂੰ ਇੱਕ ਸਮਾਜਿਕ ਕੋਹੜ ਦੇ ਤੌਰ ਦੇ ਉੱਤੇ ਲਈਏ ਔਰ ਇਹਦੇ ਖਾਤਮੇ ਲਈ ਅਸੀਂ ਸਮਾਜ ਦੇ ਸਮੂਹ ਵਰਗ ਦੇ ਲੋਕਾਂ ਨੂੰ ਵੀ ਵਿੱਚ ਇਨਵੋਲਵ ਕਰੀਏ, ਤਾਂ ਮੇਰਾ ਇਹ ਮੰਨਣਾ ਆ ਕਿ ਇਹ ਜਿਹੜੇ ਨਸ਼ੇ ਆ ਕਿਸੇ ਹੱਦ ਤੱਕ ਦੇਰ ਭਾਵੇਂ ਲੱਗ ਸਕਦੀ ਆ, ਲੇਕਿਨ ਕਿਸੇ ਹੱਦ ਤੱਕ ਇਹ ਖਤਮ ਜ਼ਰੂਰ ਹੋ ਸਕਣਗੇ। ਕਿਉਂਕਿ ਜਿਹੜਾ ਕਾਨੂੰਨੀ ਪੱਖ ਹੁੰਦਾ ਆ ਉਹ ਸਰਕਾਰੀ ਅਧਿਕਾਰੀਆਂ ਨੇ ਆਪਣੇ ਹਿਸਾਬ ਦੇ ਨਾਲ ਪੂਰਾ ਕਰਨਾ ਹੁੰਦਾ ਆ, ਲੇਕਿਨ ਜਦੋਂ ਸਮਾਜ ਵਿੱਚ ਇਨਵੋਲਵ ਹੋ ਜਾਵੇ ਤਾਂ ਕੋਈ ਕੰਮ ਜਿਹੜਾ ਐਸਾ ਨਹੀਂ ਜਿਹਨੂੰ ਨੇਪਰੇ ਨਾ ਕੀਤਾ ਜਾ ਸਕੇ। ਸੋ ਲੋੜ ਇਸ ਗੱਲ ਦੀ ਆ, ਮੈਂ ਪੰਜਾਬ ਸਰਕਾਰ ਨੂੰ ਵੀ, ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਆ ਕਿ ਉਹ ਸੀਰੀਅਸ ਹੋ ਕੇ ਇਸ ਨਾਮੁਰਾਦ ਬਿਮਾਰੀ ਨੂੰ ਖਤਮ ਕਰਨ ਦੇ ਲਈ ਇੱਕ ਦਫਾ ਫੇਰ ਸੋਚ ਵਿਚਾਰ ਕਰਨ ਕਿ ਕੀ ਇਸ ਮੁਹਿੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਸਮਾਜ ਦੇ ਲੋਕਾਂ ਦਾ ਸਹਿਯੋਗ ਲਿਆ ਜਾਣਾ ਚਾਹੀਦਾ ਆ, ਉਹਨਾਂ ਨੂੰ ਇਨਵੋਲਵ ਕੀਤਾ ਜਾਣਾ ਚਾਹੀਦਾ ਆ ਜਾਂ ਨਹੀਂ। ਇਹ ਗੱਲ ਜੇਕਰ ਸਮਾਜ ਨੂੰ ਅਸੀਂ ਇਨਵੋਲਵ ਕਰ ਲੈਂਦੇ ਹਾਂ ਤਾਂ ਮੇਰਾ ਇਹ ਦ੍ਰਿੜ ਵਿਸ਼ਵਾਸ ਹੈ ਕਿ ਇਹ ਬਿਮਾਰੀ ਦੇਰ ਸਵੇਰ ਆ ਕੇ ਪੰਜਾਬ ਦੇ ਵਿੱਚੋਂ ਖਤਮ ਹੋ ਜਾਵੇਗੀ, ਜਿਹਦੇ ਲਈ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੇ ਆਪਣਾ ਜਿਹੜਾ ਕੰਮ ਹੈ ਉਹ ਆਰੰਭ ਕੀਤਾ ਹੋਇਆ ਹੈ। ਅਗਲੀ ਗੱਲ ਜਿਹੜੀ ਆ, ਆਪਾਂ ਫਲੱਡ ਦੇ ਬਾਰੇ ਕਰਾਂਗੇ। ਫਲੱਡ ਜਿਹੜਾ ਆ, ਇਸ ਵੇਲੇ ਜਿੱਥੇ ਜਿੱਥੇ ਵੀ ਫਲੱਡ ਆਇਆ ਆ, ਉੱਥੇ ਬਹੁਤ ਸਾਰੇ ਪ੍ਰਭਾਵਿਤ ਜਿਹੜੇ ਪਰਿਵਾਰ ਹੈ, ਇਸ ਫਲੱਡ ਨੇ ਉਹਨਾਂ ਦਾ ਜਨ ਜੀਵਨ ਜਿਹੜਾ ਉਹ ਦੁੱਭਰ ਕਰਕੇ ਰੱਖ ਦਿੱਤਾ ਆ। ਔਰ ਈਵਨ ਇੱਥੋਂ ਤੱਕ ਕਿ ਜਿਹੜੇ ਉਹਨਾਂ ਕੋਲ ਪਸ਼ੂ ਧਨ ਹੈ, ਜਿਹੜਾ ਪਸ਼ੂ ਉਹਨਾਂ ਨੇ ਰੱਖੇ ਹੋਏ ਆ, ਕਿਉਂਕਿ ਉਹਨਾਂ ਦੇ ਆਪਣਾ ਤੇ ਰਹਿਣ ਦਾ ਕੋਈ ਟਿਕਾਣਾ ਨਹੀਂ, ਲੇਕਿਨ ਪਸ਼ੂਆਂ ਨੂੰ ਸੰਭਾਲਣ ਤੇ ਕਿੱਥੇ ਸੰਭਾਲਣ, ਉਹਨਾਂ ਦਾ ਚਾਰਾ ਲਿਆਉਣ ਤੇ ਕਿੱਥੋਂ ਲਿਆਉਣ? ਲੇਕਿਨ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਨੇ ਔਰ ਇੰਡੀਵਿਜੂਅਲ ਤੌਰ ਦੇ ਉੱਤੇ ਨੌਜਵਾਨਾਂ ਨੇ ਪਸ਼ੂ ਧਨ ਦੇ ਚਾਰੇ ਲਈ ਆਪਣਾ ਇੱਕ ਵੱਖਰੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਹੋਈ ਆ। ਔਰ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਇਹ ਮੁਹਿੰਮ ਇਹਨਾਂ ਨੌਜਵਾਨਾਂ ਨੇ ਲੋੜਵੰਦ ਲੋਕਾਂ ਤੱਕ ਸਹਾਇਤਾ ਪਹੁੰਚਾਉਣ ਲਈ ਆਰੰਭ ਕੀਤੀ ਆ, ਤਾਂ ਉਹ ਆਪਣੇ ਕਾਰਜ ਦੇ ਵਿੱਚ ਪੂਰਾ ਪੂਰਾ ਸਫਲ ਵੀ ਹੋਣਗੇ ਔਰ ਜਿਸ ਮਨਸ਼ਾ ਦੇ ਨਾਲ ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਆ, ਉਹਦਾ ਲਾਭ ਵੀ ਲੋਕਾਂ ਤੱਕ ਜ਼ਰੂਰ ਪਹੁੰਚ ਸਕੇਗਾ। ਲੇਕਿਨ ਅਜੇ ਤੱਕ ਸਰਕਾਰੀ ਤੌਰ ਦੇ ਉੱਤੇ ਪੀੜਤ ਲੋਕਾਂ ਨੂੰ ਕੋਈ ਸਹਾਇਤਾ ਮਿਲੀ ਆ ਜਾਂ ਨਹੀਂ ਮਿਲੀ, ਹਾਂ, ਇਹ ਜ਼ਰੂਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਔਰ ਸਿੰਚਾਈ ਮੰਤਰੀ ਬਰਿੰਦਰ ਗੋਇਲ ਜੀ ਨੇ ਇਹ ਜ਼ਰੂਰ ਐਲਾਨ ਕੀਤਾ ਆ ਕਿ ਪੀੜਤ ਪਰਿਵਾਰਾਂ ਨੂੰ ਹੋਏ ਨੁਕਸਾਨ ਲਈ, ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ ਆ, ਪਸ਼ੂ ਧਨ ਦਾ ਹੋਇਆ ਆ, ਉਹਨਾਂ ਦੇ ਘਰਾਂ ਦਾ ਹੋਇਆ ਆ ਜਾਂ ਉਹਨਾਂ ਦੀਆਂ ਫਸਲਾਂ ਦਾ ਹੋਇਆ ਆ, ਉਹਦੇ ਲਈ ਪੰਜਾਬ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ। ਔਰ ਇਸ ਮੁਆਵਜ਼ੇ ਦੀ ਸਪੈਸ਼ਲ ਗਿਰਦਾਵਰੀ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੇ ਪ੍ਰਸ਼ਾਸਨ ਨੂੰ, ਆਪਣੇ ਅਧਿਕਾਰੀਆਂ ਨੂੰ ਇਹਦੇ ਹੁਕਮ ਦੇ ਦਿੱਤੇ ਆ ਕਿ ਉਹ ਜਲਦੀ ਤੋਂ ਜਲਦੀ ਸਪੈਸ਼ਲ ਇਹਦੀ ਇਨਕੁਆਇਰੀ ਕਰਕੇ ਉਹਦੀ ਰਿਪੋਰਟ ਜਿਹੜੀ ਆ ਪੰਜਾਬ ਸਰਕਾਰ ਨੂੰ ਪੇਸ਼ ਕਰਨ। ਔਰ ਪਿੱਛੇ ਵਾਂਗੂ ਜਿਸ ਤਰ੍ਹਾਂ ਪਹਿਲਾਂ ਵੀ ਇੱਥੇ ਹੜ੍ਹ ਆਉਂਦੇ ਆਏ ਆ, ਲੇਕਿਨ ਅਨਫਾਰਚੂਨੇਟਲੀ ਸਰਕਾਰ ਨੂੰ ਇਸ ਗੱਲ ਦਾ ਘੱਟੋ ਘੱਟ ਪ੍ਰਬੰਧ ਕਰਨਾ ਚਾਹੀਦਾ ਸੀ ਕਿ ਉਹ ਅਜਿਹੀਆਂ ਥਾਵਾਂ ਦੇ ਉੱਤੇ ਕੋਈ ਆਪਣੀ ਉਹਦੀ ਮੁਰੰਮਤ ਵਗੈਰਾ ਕਰਦੇ ਜਿੱਥੇ ਕੋਈ ਬੰਨ੍ਹ ਟੁੱਟ ਜਾਣ ਦਾ ਖਤਰਾ ਸੀ। ਲੇਕਿਨ ਅਨਫਾਰਚੂਨੇਟਲੀ ਅਜਿਹਾ ਨਹੀਂ ਹੋ ਸਕਿਆ, ਜਿਹਦੇ ਕਾਰਨ ਅੱਜ ਜੇਹੜੇ ਆ ਫਲੱਡ ਉਹ ਥਾਂ ਥਾਂ ਜੇਹੜੇ ਟੁੱਟੇ ਹੋਏ ਆ ਔਰ ਖਾਸ ਤੌਰ ਤੇ ਸੁਲਤਾਨਪੁਰ ਲੋਧੀ ਦਾ ਹਲਕਾ ਬਹੁਤ ਪ੍ਰਭਾਵਿਤ ਹੈ। ਉੱਥੇ ਪਿੰਡਾਂ ਵਿੱਚ ਵੀ ਪਾਣੀ ਵੜਿਆ ਹੋਇਆ ਆ ਔਰ ਫਸਲਾਂ ਤਾਂ ਤਬਾਹ ਹੋ ਹੀ ਗਈਆਂ ਆ। ਇਸੇ ਤਰ੍ਹਾਂ ਹੀ ਸਤਲੁਜ ਦਰਿਆ ਨੇ ਬੜੀ ਮਾਰ ਕੀਤੀ ਆ, ਜਿਹਦੇ ਨਾਲ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਹੋਇਆ ਆ। ਹੁਣ ਦੇਖਣਾ ਇਹ ਆ ਕਿ ਪੰਜਾਬ ਸਰਕਾਰ ਇਹਨਾਂ ਹੜ੍ਹ ਪੀੜਤਾਂ ਨੂੰ ਕਿਸ ਤਰ੍ਹਾਂ ਸਹਾਇਤਾ ਦੇਵੇਗੀ ਜਾਂ ਉਹਨਾਂ ਦੇ ਹੋਏ ਨੁਕਸਾਨ ਦੀ ਪੂਰਤੀ ਦੇ ਲਈ ਕਿਸ ਤਰ੍ਹਾਂ ਉਹਨਾਂ ਨੂੰ ਮੁਆਵਜ਼ਾ ਜਿਹੜਾ ਉਹ ਦੇਵੇਗੀ। ਅਗਲੀ ਗੱਲ ਜਿਹੜੀ ਆ ਉਹ ਲਾਸਟ ਦੇ ਵਿੱਚ ਤੁਹਾਨੂੰ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਆ ਕਿ ਅਮਰੀਕਾ ਦੇ ਵਿੱਚ ਫਲੋਰੀਡਾ ਨਾਮ ਦੇ ਜਗ੍ਹਾ ਦੇ ਉੱਤੇ ਇੱਕ ਆਪਣੇ ਪੰਜਾਬੀ ਮੁੰਡੇ ਕੋਲੋਂ ਇੱਕ ਟਰੱਕ ਦੀ ਦੁਰਘਟਨਾ ਹੋ ਗਈ ਸੀ। ਉਹਦੇ ਵਿੱਚ ਤਿੰਨ ਵਿਅਕਤੀ ਮਾਰੇ ਗਏ ਸਨ, ਜਿਹਦਾ ਸਾਨੂੰ ਸਾਰਿਆਂ ਨੂੰ ਅਫਸੋਸ ਹੈ ਔਰ ਅਸੀਂ ਮਾਰੇ ਗਏ ਵਿਅਕਤੀਆਂ ਦੀ ਆਤਮਿਕ ਸ਼ਾਂਤੀ ਲਈ ਜਿੱਥੇ ਅਰਦਾਸ ਕਰਦੇ ਹਾਂ, ਉੱਥੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਦਿਲੋਂ ਹਮਦਰਦੀ ਵੀ ਪ੍ਰਗਟ ਕਰਦੇ ਹਾਂ। ਲੇਕਿਨ ਅਸੀਂ ਜਦ ਉਸ ਐਕਸੀਡੈਂਟ ਵਾਲੇ ਦਿਨ ਤੋਂ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਉਹ ਹਰਜਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਨੇ, ਮੁੰਡੇ ਨੇ ਜੋ ਐਕਸੀਡੈਂਟ ਕੀਤਾ ਆ, ਕਾਨੂੰਨ ਅਨੁਸਾਰ ਉਹਨੂੰ ਸਜ਼ਾ ਮਿਲਣੀ ਆ ਔਰ ਮਿਲ ਕੇ ਰਹੇਗੀ। ਲੇਕਿਨ ਉਹਦੇ ਨਾਲ ਜਿਸ ਤਰ੍ਹਾਂ ਵਰਤਾਓ ਕੀਤਾ ਜਾ ਰਿਹਾ ਆ, ਉਹ ਇੱਕ ਨਿਵੇਕਲੀ ਕਿਸਮ ਦਾ ਆ। ਉਹ ਉਹਨਾਂ ਲੋਕਾਂ ਦੇ ਬਰਾਬਰ ਵਰਤਾਓ ਉਹਦੇ ਨਾਲ ਨਹੀਂ ਹੋ ਰਿਹਾ, ਜਿਸ ਤਰ੍ਹਾਂ ਕਿ ਇੱਕ ਆਮ ਲੋਕ ਜਿਹੜੇ ਆ, ਉਹਨਾਂ ਕੋਲੋਂ ਵੀ ਇਹੋ ਜਿਹੇ ਐਕਸੀਡੈਂਟ ਹੁੰਦੇ ਆ ਔਰ ਉਹਨਾਂ ਦੇ ਉੱਪਰ ਕੇਵਲ ਤੇ ਕੇਵਲ ਇੱਕ ਕਾਨੂੰਨ ਦੇ ਅਨੁਸਾਰ ਜੋ ਵੀ ਉਹਨਾਂ ਦੀ ਸਜ਼ਾ ਬਣਦੀ ਆ, ਉਹਨਾਂ ਨੂੰ ਦਿੱਤੀ ਜਾਂਦੀ ਆ। ਲੇਕਿਨ ਇਹਦੇ ਮਾਮਲੇ ਦੇ ਵਿੱਚ ਕੁਝ ਵੱਖਰਾ ਸਾਨੂੰ ਦਿਖਾਈ ਦਿੰਦਾ ਆ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਮਨਾਂ ਉੱਪਰ ਬੜਾ ਦੁੱਖ ਤੇ ਸਦਮਾ ਆ। ਔਰ ਅਸੀਂ ਇੰਡੀਆ ਦੇ ਫੋਰਨ ਮਿਨਿਸਟਰ ਨੂੰ ਵੀ ਲਿਖਿਆ ਆ ਕਿ ਉਹ ਇਸ ਕੰਮ ਦੇ ਲਈ ਕੋਈ ਦਖਲ ਅੰਦਾਜ਼ੀ ਕਰਨ ਔਰ ਅਮਰੀਕਨ ਦੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਉਸ ਹਰਜਿੰਦਰ ਸਿੰਘ ਨਾਮ ਦੇ ਮੁੰਡੇ ਨੂੰ ਜੋ ਉਹਦੀ ਸਜ਼ਾ ਬਣਦੀ ਹੈ, ਉਹ ਉਹੋ ਹੀ ਦਿੱਤੀ ਜਾਵੇ ਔਰ ਲੋਕਾਂ ਵਾਂਗੂ ਹੀ ਉਹਨਾਂ ਦੇ ਨਾਲ ਵਰਤਾਓ ਕੀਤਾ ਜਾਵੇ, ਨਾ ਕਿ ਉਹਦੇ ਨਾਲ ਕੋਈ ਵੱਖਰੇ ਕਿਸਮ ਦਾ ਵਰਤਾਓ ਕੀਤਾ ਜਾਵੇ। ਵੈਸੇ ਵੀ ਪੰਜਾਬ ਦੇ ਕੁਝ ਨੌਜਵਾਨਾਂ ਨੇ ਉਸ ਮੁੰਡੇ ਨੂੰ ਨੂੰ ਬਣਦਾ ਜਿਹੜਾ ਸਥਾਨ ਹੈ, ਉਹ ਦਿੱਤੇ ਜਾਣ ਲਈ ਇੱਕ ਪਟੀਸ਼ਨ ਪਾਈ ਹੋਈ ਆ। ਉਹ ਪਟੀਸ਼ਨ ਸ਼ਾਇਦ ਲੋਕਾਂ ਦੇ ਵਿੱਚ ਜਲਦੀ ਤੋਂ ਜਲਦੀ ਪਹੁੰਚ ਰਹੀ ਆ ਔਰ ਸਾਡੀ ਜਾਣਕਾਰੀ ਅਨੁਸਾਰ ਲੋਕ ਉਸ ਪਟੀਸ਼ਨ ਦੇ ਉੱਤੇ ਬਹੁਤ ਸਾਰੀ ਉਤਸ਼ਾਹ ਦੇ ਨਾਲ ਆਪਣੇ ਦਸਤਖਤ ਕਰ ਰਹੇ ਆ। Thank you very much.